ਇਸ ਤਰੀਕੇ ਨਾਲ ਬਣਾਈਆਂ ਹੋਈਆਂ ਬਦਾਮੀ ਮਿੱਠੀ ਮੱਠੀਆਂ ਇੱਕ ਵਾਰ ਖਾਓਗੇ, ਹਰ ਤਿਉਹਾਰ ਬਣਾਓਗੇ। ਇਹ ਇੰਨੀਆਂ ਸੁਪਰ ਡਿਲੀਸ਼ੀਅਸ ਔਰ ਹੈਲਦੀ ਹੈ ਤੇ ਅੱਜ ਵਰਤਾਂ ਵਿੱਚ ਬੱਚਿਆਂ ਦੇ ਚੱਕਰਿਆਂ 'ਚ ਇਹ ਪਾਣੀਆਂ ਬਿਲਕੁਲ ਨਾ ਭੁੱਲਿਓ। ਅਸੀਂ ਲੈ ਲਿਆ ਜੀ ਬਦਾਮ, ਪੇਸਟ ਤਿਆਰ ਕਰ ਲਿਆ। ਇਹ ਭਿਉਂਤੇ ਹੋਏ ਸੀਗੇ ਬਦਾਮ, ਤੁਸੀਂ ਦਸ ਮਿੰਟ ਪਹਿਲਾਂ ਗਰਮ ਪਾਣੀ 'ਚ ਵੀ ਭਿਉਂ ਸਕਦੇ ਹੋ। ਇਹ ਆਟਾ ਹੈ, ਬਿਲਕੁਲ ਕਣਕ ਦਾ ਆਟਾ ਹੈ, ਕੋਈ ਮੈਦਾ ਮਿਕਸ ਨਹੀਂ ਹੈ ਇਹਦੇ 'ਚ। ਤੇ ਬਦਾਮਾਂ ਦਾ ਪੇਸਟ ਪਾ ਲਿਆ, ਪਿੰਚ ਆਫ ਸਾਲਟ ਪਾ ਲਿਆ, ਨਮਕ, ਤਾਂ ਜੋ ਇਹਦਾ ਟੇਸਟ ਇਨਹਾਂਸ ਹੋ ਕੇ ਆਵੇ ਮਿੱਠੇ ਦਾ। ਦੋ ਤੋਂ ਤਿੰਨ ਚਮਚ ਦੇਸੀ ਘਿਓ ਦੇ ਪਾ ਲਏ ਖਸਤਾ ਕਰਨ ਵਾਸਤੇ। ਉਸ ਤੋਂ ਬਾਅਦ ਚੰਗੀ ਤਰ੍ਹਾਂ ਅਸੀਂ ਇਹਨੂੰ ਹੱਥਾਂ ਨਾਲ ਮੈਸ਼ ਕਰ ਲੈਣਾ ਤੇ ਅਸੀਂ ਆਟੇ ਨੂੰ ਫੜ ਕੇ ਦੇਖਣਾ, ਐਵੇਂ ਮੁੱਠੀ ਬਣਨੀ ਚਾਹੀਦੀ ਹੈ। ਜਦੋਂ ਇਹ ਮੁੱਠੀ ਬਣ ਗਈ, it mean proper ਤੁਹਾਡਾ ਮੋਨ ਹੈਗਾ। ਤੇ ਜਿਸ ਮੈਂ ਜਿਸ ਭਾਂਡੇ 'ਚ ਉਹਦਾ ਉਹ ਗ੍ਰਾਈਂਡ ਕੀਤਾ ਸੀ ਬਦਾਮ, ਉਹੀ ਪਾਣੀ ਲੈ ਲਿਆ। ਇਹਨੂੰ ਨੋਰਮਲ ਆਟਾ ਗੁੰਨ ਲਿਆ, ਜਿਵੇਂ ਨੋਰਮਲ ਅਸੀਂ ਰੋਟੀਆਂ ਨੂੰ ਆਟਾ ਗੁੰਨਦੇ ਹਾਂ। ਤੇ ਦਸ ਮਿੰਟ ਰੈਸਟ ਤੇ ਰੱਖ ਲਿਆ। ਉਦੋਂ ਨੂੰ ਅਸੀਂ ਚਾਸ਼ਨੀ ਬਣਾਉਂਦੇ ਹਾਂ, ਇੱਕ ਕੌਲੀ ਚੀਨੀ ਦੀ, ਇੱਕ ਕੌਲੀ ਪਾਣੀ ਦੀ ਲਈ। ਥੋੜ੍ਹੀਆਂ ਤਿੰਨ ਤੋਂ ਚਾਰ ਇਲਾਇਚੀਆਂ ਕੁੱਟ ਕੇ ਪਾ ਲਈਆਂ ਤੇ ਥੋੜ੍ਹਾ ਜਿਹਾ ਕੇਸਰ ਪਾ ਲਿਆ। ਇਹ ਬਿਲਕੁਲ ਆਪਸ਼ਨਲ ਹੈ, ਪਾਣਾ ਪਾਇਓ, ਨਹੀਂ ਪਾਣਾ ਨਾ ਪਾਇਓ। ਤੇ ਦੇਖੋ ਜੀ, ਅਸੀਂ ਕੜਾਹੀ ਲੈ ਲਈ, ਉਹਦੇ ਵਿੱਚ ਤੇਲ ਧਰ ਲਿਆ, ਰਿਫਾਈਨਡ ਤੇਲ ਪਾ ਲਿਆ ਮੈਂ। ਤੇ ਹੁਣ ਆਹ ਆਟਾ ਜਿਹੜਾ ਅਸੀਂ ਗੁੰਨਿਆ ਹੋਇਆ ਸੀਗਾ, ਉਹਨੂੰ ਇੱਕ ਅਸੀਂ ਗੋਲ ਗੋਲ ਜਿਹਾ, ਤਾਂ ਜੋ ਤੁਹਾਨੂੰ ਨਾ ਪਰਫੈਕਟ ਸ਼ੇਪ ਜਾਂ ਪਰਫੈਕਟ ਸਾਈਜ਼ ਆ ਜਾਂਦਾ ਗੋਲਿਆਂ ਦਾ। ਤੇ ਉਹਨੂੰ ਕੱਟ ਲਿਆ ਤੇ ਹੁਣ ਅਸੀਂ ਇਹਦੇ ਛੋਟੇ ਛੋਟੇ ਪੇੜੇ ਬਣਾਵਾਂਗੇ। ਤੇ ਐਵੇਂ ਪੇੜੇ ਬਣ ਗਏ ਸਾਡੇ ਤੇ ਹੁਣ ਇਹਦੇ ਸਾਰਿਆਂ ਦੇ ਪੇੜੇ ਬਣਾ ਕੇ ਰੱਖ ਲਵਾਂਗੇ। ਆਹ ਪੇੜੇ ਬਣਾ ਲਏ। ਉਸ ਤੋਂ ਬਾਅਦ ਚਾਸ਼ਨੀ ਹੈ ਸਾਡੀ। ਚਾਸ਼ਨੀ ਨੂੰ ਅਸੀਂ ਤਾਰ ਨਹੀਂ ਦੇਣੀ, ਬਸ ਚਾਸ਼ਨੀ ਪੱਕ ਜਾਵੇ ਤੇ ਬਸ ਇੰਨੀ ਕੁ ਪਕਾਣੀ ਅਸੀਂ, ਨਹੀਂ ਤਾਂ ਉਹ ਮੱਠੀਆਂ ਤੇ ਨਹੀਂ ਚੜੂਗੀ, ਉੱਤੇ ਵਾਈਟ ਵਾਈਟ ਜਿਹਾ ਆ ਜਾਊਗਾ। ਤੇ ਹੁਣ ਆ ਜਿਹੜਾ ਅਸੀਂ ਬਣਾਏ ਸੀ ਪੇੜੇ, ਇਹਦੀ ਹੁਣ ਅਸੀਂ ਬਣਾਵਾਂਗੇ ਮੱਠੀ। ਤੇ ਇਹਨੂੰ ਬੇਲ ਲਿਆ। ਇੱਥੇ ਥੋੜ੍ਹਾ ਧਿਆਨ ਦਿਓ ਤੁਸੀਂ, ਇਹਨੂੰ ਚੰਗੀ ਤਰ੍ਹਾਂ ਬੇਲ ਲਿਆ, ਬਹੁਤੀ ਮੋਟੀ ਨਹੀਂ ਰੱਖਣੀ, ਨਾ ਹੀ ਪਤਲੀ ਰੱਖਣੀ। ਤੇ ਇਹਨੂੰ ਹੁਣ ਅਸੀਂ ਦੇਵਾਂਗੇ ਸ਼ੇਪ। ਪਹਿਲਾਂ ਅਸੀਂ ਹਾਫ ਇਹਨੂੰ ਫੋਲਡ ਕਰ ਲਿਆ ਤੇ ਸਾਈਡ ਤੋਂ ਅਸੀਂ ਇਹਨੂੰ ਜਿੱਕ ਲਿਆ, ਲੌਕ ਕਰ ਲਿਆ ਤਾਂ ਜੋ ਮੱਠੀ ਖੁੱਲੇ ਨਾ। ਸਾਈਡ ਤੋਂ ਕਰ ਲਿਆ ਜੀ, ਸਾਈਡ ਤੋਂ ਲੌਕ ਕਰਨਾ, ਪ੍ਰੋਪਰ ਸਾਰਾ ਲੌਕ ਨਹੀਂ ਕਰਨਾ, ਇਹ ਲੇਅਰਸ ਜੀ ਦਿਖਣੇ ਚਾਹੀਦੀਆਂ। ਤੇ ਜਿਹੜੀ ਦੂਸਰੀ ਸਾਈਡ ਸੀਗੀ, ਹੁਣ ਇਹਨੂੰ ਵੀ ਅਸੀਂ ਐਜ਼ it is lock ਕਰ ਲਵਾਂਗੇ। ਤੇ ਉਹ ਹੁਣ ਜਿਹੜਾ ਪਾਸਾ ਖੁੱਲ੍ਹਾ ਸੀ, ਉਹਨੂੰ ਅਸੀਂ ਵੇਲਣੇ ਨਾਲ ਪ੍ਰੈਸ ਨਹੀਂ ਕਰਾਂਗੇ, ਉਹਨੂੰ ਅਸੀਂ ਐਵੇਂ ਖੁੱਲ੍ਹਾ ਰਹਿਣ ਦੇਵਾਂਗੇ। ਦੇਖੋ ਜਿਵੇਂ ਮੈਂ ਕਰ ਰਹੀ ਹਾਂ। ਤੇ ਉਹ ਜਿਹੜੀਆਂ ਲੇਅਰਾਂ ਏ, ਉਹ ਤੁਹਾਨੂੰ ਐਜ਼ it is ਦਿਖਣੇ ਚਾਹੀਦੀਆਂ। ਆਹ ਦੇਖੋ, ਚਾਹੇ ਇਹਨਾਂ ਨੂੰ ਗਿਣ ਲਓ, ਚਾਰ ਲੇਅਰਾਂ ਏ। ਤੇ ਐਵੇਂ ਹੀ ਅਸੀਂ ਸਾਰੀਆਂ ਮੱਠੀਆਂ ਬਣਾ ਕੇ ਤਿਆਰ ਕਰ ਲਵਾਂਗੇ। ਸਾਈਡ ਮੈਂ ਲੌਕ ਕਰ ਲਈ, ਉਹ ਵਾਲਾ ਫਰੰਟ ਵਾਲਾ ਪਾਸਾ ਲੌਕ ਨਹੀਂ ਕੀਤਾ। ਆਹ ਸਾਰੀਆਂ ਮੱਠੀਆਂ ਤਿਆਰ ਹੋ ਗਈਆਂ। ਹੁਣ ਅਸੀਂ ਇਹਨੂੰ ਫਰਾਈ ਕਰ ਲਾਂਗੇ। ਸਟਾਰਟ 'ਚ ਤੁਹਾਡਾ ਤੇਲ ਗਰਮ ਹੋਵੇ, ਪਰ ਜਿਵੇਂ ਤੁਸੀਂ ਮੱਠੀਆਂ ਪਾਓਗੇ, ਇਹਨੂੰ ਗੈਸ ਨੂੰ ਸਲੋ ਕਰ ਦਿਓ ਤਾਂ ਜੋ ਅੰਦਰੋਂ ਤੱਕ ਸਾਡੀ ਮੱਠੀ ਆ ਪ੍ਰੋਪਰ ਪੱਕ ਜਾਵੇ। ਤੇ ਹੌਲੀ ਹੌਲੀ ਕਰਕੇ ਦੇਖੋ ਜੀ ਕਿੰਨਾ ਉਹਨੂੰ ਹੈ ਕਿ ਕਿੰਨੀ ਲੇਅਰਸ ਕਿਵੇਂ ਖੁੱਲ੍ਹ ਗਈਆਂ। ਦੇਖੋ, ਤੁਹਾਨੂੰ ਦਿਖ ਰਹੀਆਂ ਕਿ ਲੇਅਰਸ ਖੁੱਲ੍ਹੀਆਂ, ਇਸੇ ਲੇਅਰ ਨਾਲ ਅੰਦਰ ਤੱਕ ਮੱਠੀ ਪੱਕ ਜੂਗੀ। ਦੇਖੋ ਕਿੰਨਾ ਸੋਹਣਾ ਰੰਗ ਆ ਗਿਆ। ਤੇ ਇਹ ਅੱਜ ਤੁਸੀਂ ਆਪਦੇ ਬੱਚਿਆਂ ਨੂੰ ਚੱਕਰਿਆਂ ਵਿੱਚ ਜ਼ਰੂਰ ਪਾਇਓ, ਕਿਉਂਕਿ ਬਾਜ਼ਾਰ ਵਿੱਚ ਅਸੀਂ ਦੇਖਿਆ ਬਹੁਤ ਮਾੜੇ ਹਾਲਾਤ ਹੈ, ਉਹੀਓ ਤੇਲ ਵਰਤੀ ਜਾਂਦੇ। ਘਰ ਅਸੀਂ ਤੁਸੀਂ ਸਾਫ਼ ਸੁਥਰਾ ਤੇਲ ਵਰਤਦੇ ਹੋ ਤੇ ਆਪਦੇ ਬੱਚਿਆਂ ਨੂੰ, ਸਾਡੀ ਰਿਸਪੋਂਸੀਬਿਲਟੀ ਹੈ ਕਿ ਅਸੀਂ ਆਪਦੇ ਬੱਚਿਆਂ ਨੂੰ ਸ਼ੁੱਧ ਖਵਾਈਏ। ਤੇ ਜਿੰਨੀਆਂ ਵੀ ਮੱਠੀਆਂ ਸੀਗੀਆਂ, ਉਹ ਮੈਂ ਚਾਸ਼ਨੀ 'ਚ ਪਾਤੀਆਂ ਤੇ ਚਾਸ਼ਨੀ 'ਚ ਤੁਸੀਂ ਉੱਤੇ ਵੀ ਉਹ ਸਪਰੈਡ ਕਰ ਸਕਦੇ ਹੋ, ਜਿਹੜਾ ਜ਼ਿਆਦਾ ਮਿੱਠਾ ਨਹੀਂ ਖਾਂਦਾ, ਪਰ ਬੱਚੇ ਤਾਂ ਖਾ ਹੀ ਲੈਂਦੇ ਆ। ਤੇ ਗਾਰਨਿਸ਼ਿੰਗ ਲਈ ਮੈਂ ਪਾ ਦਿੱਤੇ ਜੀ ਬਦਾਮ। ਤੇ ਆਹ ਦੇਖੋ, ਸਾਡੀਆਂ ਮਿੱਠੀਆਂ ਬਦਾਮੀ ਮੱਠੀਆਂ ਤਿਆਰ ਹੈ ਤੇ ਸੁਪਰ ਡਿਲੀਸ਼ੀਅਸ ਹੈ, ਬੱਚਿਆਂ ਲਈ ਹੈਲਦੀ ਬਹੁਤ ਹੈ ਤੇ ਕੁਝ ਨਵਾਂ ਹੈ। ਇਹ ਖਸਤਾ ਬਹੁਤ ਬਣਦੀਆਂ, ਕਰੰਚੀ ਬਹੁਤ ਹੈ ਤੇ ਤੁਸੀਂ ਬਿਲਕੁਲ ਜ਼ਰੂਰ ਟਰਾਈ ਕਰਿਓ ਅੱਜ। ਇਸੇ ਲਈ ਮੈਂ ਸਵੇਰੇ ਸਵੇਰੇ ਅਪਲੋਡ ਕਰ ਦਿੱਤੀ ਕਿ ਬੀਬੀਆਂ ਭੈਣਾਂ ਟਰਾਈ ਕਰ ਸਕਿਆ। ਕਰੰਚ ਚੈੱਕ ਕਰੋ ਤੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਪੂਰੀ ਵੀਡੀਓ ਦੇਖਣ ਲਈ। Thank you ਜੀ।